ਗਿੱਦੜਬਾਹਾ ਦੇ ਪਿੰਡ ਲੁੰਡੇਵਾਲਾ ਵਿਖੇ ਗਰੀਬ ਪਰਿਵਾਰ ਦੇ ਨਾਲ ਚੋਰਾਂ ਨੇ ਮਾੜੀ ਹਰਕਤ ਕੀਤੀ ਹੈ। ਦਰਅਸਲ ਲੁੰਡੇਵਾਲਾ ਵਿਖੇ ਇੱਕ ਪ੍ਰਵਾਸੀ ਪਰਿਵਾਰ ਰਹਿ ਰਿਹਾ ਹੈ, ਜੋ ਪਿੰਡ ਦੇ ਵਿੱਚ ਗੋਹਾ ਕੂੜਾ ਕਰਕੇ ਗੁਜ਼ਾਰਾ ਕਰਦਾ ਸੀ ਅਤੇ ਇੱਕ ਇੱਕ ਰੁਪਈਆ ਜੋੜ ਕੇ ਇਸ ਪਰਿਵਾਰ ਨੇ ਬੱਕਰੀਆਂ ਦੇ ਬਾਰਾਂ ਨਗ ਬਣਾਏ ਸਨ। ਤਾਂ ਚੋਰਾਂ ਨੇ ਰਾਤ ਵੇਲੇ ਬੱਕਰੀਆਂ ਦੇ ਸਾਰੇ ਨਗ ਹੀ ਚੋਰੀ ਕਰ ਲਏ, ਤਾਂ ਕਿੱਲਿਆਂ ਤੇ ਇਕੱਲੇ ਰੱਸੇ ਬੰਨੇ ਰਹਿ ਗਏ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਇਹ ਇੱਕ ਸਰਕਾਰੀ ਥਾਂ ਦੇ ਵਿੱਚ ਰਹਿ ਰਹੇ ਸਨ ਅਤੇ ਇਹ ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਜਿਸ ਨੇ ਇਹ ਬੱਕਰੀਆਂ ਰੱਖੀਆਂ ਸਨ, ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਬੱਕਰੀਆਂ ਨੂੰ ਵੇਚ ਕੇ ਉਹਨਾਂ ਨੇ ਮਕਾਨ ਲੈਣਾ ਸੀ। ਤਾਂ ਰਾਤ ਵੇਲੇ ਜਿਹੜੇ ਚੋਰ ਹੈ, ਉਹਨਾਂ ਨੇ ਘਰ ਦੇ ਬਾਹਰਲੇ ਪਾਸੇ ਗੱਡੀ ਠੱਲੀ ਤੇ ਜਿਹੜਾ ਵਾੜਾ ਸੀ ਉਹਨੂੰ ਸੰਨ ਲਾ ਕੇ, ਉਹਨੂੰ ਪਾੜ ਲਾ ਕੇ, ਮੋਹਰਾ ਕੱਢ ਕੇ ਬੱਕਰੀਆਂ ਜਿਹੜੀਆਂ ਸੀਗੀਆਂ ਸਾਰੇ ਦੇ ਸਾਰੇ ਨਾਗ ਹੀ ਚੋਰੀ ਕਰਕੇ ਰਹਿ ਗਏ ਤੇ ਕਿੱਲਿਆਂ ਤੇ ਇਕੱਲੇ ਰੱਸੇ ਬੰਨੇ ਰਹਿ ਗਏ। ਪਰਿਵਾਰ ਵੀ ਹੈਰਾਨ ਹੈ। ਤੁਸੀਂ ਦੇਖ ਸਕਦੇ ਹੋ, ਇਹ ਗਰੀਬਾਂ ਦਾ ਜਿਹੜਾ ਵਾੜਾ ਸੀ ਜਿੱਥੇ ਬੱਕਰੀਆਂ ਬੰਨੀਆਂ ਸੀ, ਤਾਂ ਇਕੱਲੇ ਕਿੱਲੇ ਹੀ ਨਜ਼ਰ ਆਉਂਦੇ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਪਰਿਵਾਰ ਵੀ ਭਾਵੁਕ ਹੋ ਗਿਆ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਪਿੰਡ ਦੇ ਵਿੱਚ ਸਾਰਿਆਂ ਨੇ ਗੋਹਾ ਕੂੜਾ ਕਰਕੇ ਇੱਕ ਇੱਕ ਰੁਪਈਆ ਜੋੜ ਕੇ ਇਹ ਨਾਗ ਲਿਆਂਦੇ ਸਨ, ਪਰ ਚੋਰ ਰਾਤ ਵੇਲੇ ਸਾਰੇ ਹੀ ਗੱਡੀ ਦੇ ਵਿੱਚ ਲੱਦ ਕੇ ਲੈ ਗਏ। ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ। ਤਾਂ ਇਹ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਚੋਰਾਂ ਨੇ ਇਹ ਚੋਰੀ ਨੂੰ ਅੰਜਾਮ ਦਿੱਤਾ ਹੈ। ਤਾਂ ਬਾਹਰਲੇ ਪਾਸੇ ਜਿਹੜਾ
ਕੀ ਨਾਮ ਹੈ ਜੀ?
ਮੇਰਾ ਨਾਂ ਹਰੀ ਜੀ।
ਵਾੜਾ ਸੀ, ਵਾੜੇ ਦੇ ਵਿੱਚੋਂ
ਤੇ ਕੀ ਘਟਨਾ ਵਾਪਰੀ ਹੈ ਇਹ?
ਘਟਨਾ ਜੀ, ਉਹ ਸਾਡੀ ਬੱਕਰੀਆਂ ਰਾਤ ਨੂੰ ਚੋਰੀ ਹੋ ਗਈਆਂ ਸਰ।
ਇੱਟਾਂ ਕੱਢ ਕੇ ਥਾਂ ਬਣਾਇਆ ਗਿਆ, ਤਾਂ ਕਿੱਲਿਆਂ ਤੇ ਜਿਹੜੇ ਰੱਸੇ ਹੀ ਮਗਰ ਰਹਿ ਗਏ।
ਬਾਰਾਂ ਨਗ ਸੀਗੇ, ਦਸ ਵੱਡੇ ਸੀਗੇ ਤੇ ਦੋ ਛੋਟੇ ਸੀਗੇ।
ਇਸ ਬਾਰੇ ਜਾਣਕਾਰੀ ਦੇ ਰਹੇ ਨੇ, ਆਓ ਸੁਣਦੇ ਹਾਂ।
ਹੂੰ।
ਤੇ ਪਤਾ ਨਹੀਂ ਕੋਈ, ਮੈਂ ਇੱਕ ਇੱਕ ਕਰਕੇ ਲਿਆਂਦੀਆਂ ਸੀਗੀਆਂ। ਮੈਂ ਗਰੀਬ ਬੰਦਾ, ਮੈਂ ਜਮਾਂਦਾਰ ਬੰਦਾ, ਮੈਂ ਪਿੰਡ 'ਚ ਸਰਕਾਰੀ ਥਾਂ 'ਚ ਬੈਠਾ ਰੁੰਡੇ ਵਾਲੇ 'ਚ, ਤੇ ਇੱਥੋਂ ਪਤਾ ਨਹੀਂ ਕੀ ਨੇ ਸਾਡੇ ਉੱਤੇ ਕਰਤਾ ਕੁਛ ਤੇ ਸਾਰੀ ਬੱਕਰੀਆਂ ਲੈ ਗਿਆ। ਤੇ ਨਾ ਬੱਕਰੀ ਰਾਤ ਨੂੰ ਮਿਆਂਗੀ ਨਾ ਕੁਛ ਹੋਇਆ, ਤੇ ਸਾਡਾ ਤਾਂ ਖੈਰ ਸਗੋਂ ਨੁਕਸਾਨ ਜਿਹਾ ਹੋ ਗਿਆ।
ਬਹੁਤ ਜ਼ਿਆਦਾ।
ਅਸੀਂ ਥਾਣੇ 'ਚ ਜਾ ਕੇ ਕੰਪਲੇਂਟ ਵੀ ਕਰਾ ਕੇ ਆਏ ਅੱਜ।
ਅਸੀਂ ਤਾਂ ਥਾਂ ਬਣਾਉਣਾ।
ਹੂੰ।
ਫਿਰ ਵੇਖਦੇ ਹਾਂ, ਸੁਣ ਲਈ।
ਕੀ ਕਰਦੇ ਆ?
ਹਾਂ ਹਾਂ, ਉਸ ਹਿਸਾਬ ਨਾਲ ਜਮਾਂ ਰੱਸੇ ਰੁੱਸੇ ਵੱਢ ਕੇ ਲੈ ਕੇ ਗਏ ਆ।
ਇਹ ਫਿਰ ਉਹ ਰੱਸੇ ਰੁੱਸੇ ਵੱਢ ਕੇ ਉਵੇਂ ਹੀ ਲੈ ਗਏ?
ਹਾਂ।
ਮੈਂ ਭਾਵੇਂ ਰੱਸੇ ਵਿਖਾ ਦੇਣਾ ਤੁਹਾਨੂੰ।
ਤੇ ਉਵੇਂ ਪਏ ਆ ਹੈਂ?
ਹਾਂ, ਰੱਸੇ ਰੁੱਸੇ ਸਾਰਾ ਕੁਛ ਵੱਡੇ ਪਏ ਆ।
ਤੇ ਇਹ ਕ- ਕਾਹਦੇ ਤੇ ਲੈ ਗਏ, ਪਤਾ ਲੱਗਿਆ ਕੁਛ?
ਆ ਤਾਂ ਗੱਡੀ ਉੱਡੀ 'ਚ ਲੈ ਕੇ ਗਏ ਆ, ਕੰਧ ਟੱਪ ਕੇ ਲੈ ਕੇ ਗਏ ਆ।
ਅੱਛਾ, ਨਾਲ ਹੀ ਕੰਧ।
ਨਾਲ ਹੀ ਕੰਧ ਸੀਗੀ।
ਹੁਣ ਤੋਂ ਫੜਾ ਕੇ ਨਾ, ਪਤਾ ਨਹੀਂ ਟਾਇਰ ਤੇ ਕਿ ਕਾਰ ਤੇ।
ਹਾਂ, ਕਾਰ 'ਚ ਗਏ ਗਏ, ਇਵੇਂ ਪਤਾ ਨਹੀਂ ਚੱਲਦਾ ਜੀ।
ਤੁਸੀਂ ਤਾਂ ਬਹੁਤ ਔਖੇ ਬਣਾਏ ਸੀ ਨਾ ਗੋਹਾ ਕੂੜਾ ਕਰਕੇ।
ਹਾਂ, ਗੋਹੇ ਕੂੜੇ ਦੇ ਕੰਮ ਕਰਦੇ ਆ ਜੀ। ਇੱਕ ਇੱਕ ਨਾਗ ਲਿਆਂਦਾ ਸੀਗਾ, ਬਹੁਤ ਮਸਾਂ ਲਿਆ ਕੇ ਬਣਾਏ ਸੀ ਮੈਂ ਤਾਂ।
ਕੀ ਨਾਮ ਹੈ?
ਮੇਰਾ ਨਾਮ ਅਨੀਤਾ ਜੀ।
ਆ, ਸ- ਉਹ ਕਿੰਨੇ ਨਾਗ ਚੋਰੀ ਹੋ ਗਏ ਜਿਹੜੇ ਰਾਤ?
ਸਾਡੇ ਬਾਰਾਂ ਨਗ ਸੀਗੇ।
ਇਹਦੇ ਨਾਲ ਹੀ ਬੰਨੇ ਹੋਏ ਸੀਗੇ ਇਹ?
ਹਾਂਜੀ।
ਇਹ ਕੀ ਕੀ ਸੀਗਾ ਜਿਹੜਾ ਇਹ ਚੋਰੀ ਹੋਇਆ, ਬੱਕਰੀਆਂ ਕਿ ਕੁਛ ਹੋਰ?
ਤਿੰਨ ਬੱਕਰੇ ਸੀ ਵਾਰੇ, ਬਾਕੀ ਬੱਕਰੀ ਸੀਗੀਆਂ।
ਅੱਛਾ, ਰਾਤ ਨੂੰ ਲੈ ਗਏ ਹੈਂ?
ਸਾਰੀ ਰਾਤ ਨੂੰ ਲੈ ਗਏ, ਹਾਂਜੀ।
ਕੋਈ ਪਤਾ ਨਹੀਂ ਲੱਗਿਆ ਤੁਹਾਨੂੰ?
ਕੋਈ ਪਤਾ ਨਹੀਂ ਲੱਗਿਆ।
ਇਹ ਮਗਰੋਂ ਪੱਟ ਕੇ ਲੈ ਗਏ ਇਹ ਜਿਹੜਾ ਵਾੜਾ ਬਣਾਇਆ ਸੀਗਾ?
ਹਾਂ, ਮਗਰੋਂ ਪੱਟ ਕੇ ਲੈ ਗਏ।
ਜੀ।
ਮੈਂ ਡਾਕਟਰ ਗੁਰਜੰਟ ਸਿੰਘ, ਪਿੰਡ ਲੁੰਡੇਵਾਲਾ ਜੀ। ਸਾਡੇ ਰਾਤ ਬਹੁਤ ਹੀ ਇੱਕ ਗਰੀਬ ਪਰਿਵਾਰ ਦੇ ਧੱਕਾ ਹੋਇਆ ਜੀ, ਜਿਹੜੇ ਕਿ ਇਹਨਾਂ ਦੇ ਜਾਨਵਰ ਹੈ, ਬੱਕਰੀਆਂ ਚੋਰੀ ਹੋ ਗਈਆਂ। ਇਹ ਬਹੁਤ ਗਰੀਬ ਪਰਿਵਾਰ ਹੈ। ਇਹ ਸਾਡੇ ਪਿੰਡਾਂ ਦੇ ਘਰਾਂ 'ਚ ਜਾ ਕੇ ਆਪਦਾ ਕੰਮ ਕਰਦੇ ਆ ਜੀ, ਗੋਹਾ ਕੂੜੇ ਵਿਚਾਰਾ ਕੁਛ ਵੀ ਹੈ। ਇਹ ਇਹਨਾਂ ਦੀ ਮਿਹਨਤ ਹੈ ਵਿਚਾਰਿਆਂ ਦੀ। ਇਸ ਇੱਕ ਇੱਕ ਕਰਕੇ ਇਹਨਾਂ ਨੇ ਲਏ ਸੀਗੇ। ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਅਸੀਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਵੀ ਇਹਨਾਂ ਦੀ
ਤੇ ਕੋਈ ਪਤਾ ਲੱਗਿਆ ਬਾਈ ਵਿਕਾਸ ਤੇ ਲੈ ਗਏ? ਸੀਸੀਟੀਵੀ ਕੈਮਰੇ ਵਗੈਰਾ ਫਰੋਲੇ ਕੋਈ?
ਨਹੀਂ, ਕੈਮਰੇ ਫਰੋਲੇ ਆ। ਬਾਕੀ ਇੱਧਰ ਜਿੱਥੋਂ ਲੈ ਕੇ ਗਏ ਉਸ ਪਾਸੇ ਕੈਮਰਾ ਹੀ ਨਹੀਂ ਸੀਗਾ। ਇਹ ਮਗਰਲੇ ਪਾਸੇ ਉਹਨਾਂ ਨੇ ਪਾੜ ਲਾਇਆ। ਪਾੜ ਲਾ ਕੇ ਇੱਕ ਇੱਕ ਕਰਕੇ ਵੀ ਪਿਛਲੇ ਪਾਸੇ ਟਾਇਰ ਕਾਰ ਦੇ ਲੱਗਦੇ ਆ, ਪਤਾ ਨਹੀਂ ਡਿਜ਼ਾਇਰ ਦੇ ਲੱਗਦੇ ਆ, ਉਹਦੇ ਵਿੱਚ ਲੈ ਕੇ ਗਏ ਆ।
ਕੰਧ ਦੇ ਨਾਲ ਲਾ ਕੇ ਕਰ ਹੈ।
ਕੰਧ ਦੇ ਨਾਲ ਲਾ ਕੇ। ਇੱਕ ਅੰਦਰਲੇ ਪਾਸੇ ਤੁਸੀਂ ਵ- ਵੇਖਿਆ ਹੀ ਹੋਣਾ ਵੀ ਇੱਕ ਪੌੜੀ ਬਣਾਈ ਇਹਨਾਂ ਨੇ ਫੜਾਉਣ ਵਾਸਤੇ ਵੀ ਇੱਟਾਂ ਲਾ ਕੇ, ਤੇ ਮਗਰਲੇ ਪਾਸੋਂ ਪਾੜ ਲਾਇਆ।
ਬਹੁਤ ਵੱਡੀ ਗਰੀਬ ਮਾਰ ਹੈ, ਹਨਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਤਾਂ ਅਸੀਂ ਬਾਕੀ ਸਾਡੇ ਪਿੰਡ ਨੂੰ ਹੀ ਇੰਨਾ ਹੋਇਆ ਬਈ ਐਡਾ ਸ਼ਰੀਫ ਪਰਿਵਾਰ ਸੀਗਾ, ਸਾਰੇ ਇੰਨਾ ਕੰਮ ਕਰਦੇ ਆ ਕਿ ਕਿਸੇ ਸਾਡੇ ਘਰਾਂ 'ਚ ਵੀ ਜਾਂਦੇ ਆ ਵਿਚਾਰੇ। ਇਹ ਜਿਹੀ ਕੋਈ ਗੱਲ ਹੀ ਨਹੀਂ ਸੀਗੀ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੈ। ਨਾ ਤਾਂ ਇਹਨਾਂ ਕੋਲੇ ਕੋਈ ਮਕਾਨ ਹੈ, ਨਾ ਹੀ ਇਹਨਾਂ ਕੋਲੇ ਕੋਈ ਥਾਂ ਹੈ।
ਹੂੰ।
ਇਹਨਾਂ ਨੇ ਆਸਰਾ ਬਣਾਇਆ ਸੀ ਵੀ ਚੱਲ ਅਸੀਂ ਜਾਨਵਰ ਪਾਲ ਕੇ ਵੀ ਥੋੜਾ ਘਣਾ ਵੀ ਮਕਾਨ ਬਣਾ ਲਾਂਗੇ। ਤੇ ਬਹੁਤ ਜ਼ਿਆਦਾ ਮੈਂ ਤਾਂ ਇਹ ਮੰਗ ਕਰਦਾ ਵੀ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ। ਬਾਕੀ ਆਪਾਂ ਪੁਲਿਸ ਦੇ ਵੀ ਅਸੀਂ ਰਿਪੋਰਟ ਦੇ ਆਏ ਹਾਂ ਵੀ ਪੁਲਿਸ ਸਾਡੀ ਚੋਰੀ ਭਾਲੇ, ਇਹਨਾਂ ਨੂੰ ਇਨਸਾਫ ਦੇ।